ਕਹਿੰਦੇ ਅੰਮ੍ਰਿਤਪਾਲ ਸਿੰਘ ਲੜ ਹੀ ਨਹੀਂ ਸਕਦਾ, ਫੇਰ ਕਹਿੰਦੇ ਜੀ ਕਾਗਜ਼ ਰੱਦ ਹੋ ਜਾਣਗੇ, ਫੇਰ ਕਹਿੰਦੇ ਜੀ ਜਿੱਤ ਨਹੀਂ ਸਕਦਾ, ਫੇਰ ਕਹਿੰਦੇ ਸਹੁੰ ਨਹੀਂ ਚੱਕ ਸਕਦਾ, ਹੁਣ ਕਹਿੰਦੇ ਆ ਨਹੀਂ ਸਕਦਾ। ਉਹ ਭਾਈ ਜਿੱਤ ਵੀ ਗਿਆ ਤੇ ਬਾਹਰ ਵੀ ਆਊਗਾ। ਦਿੱਲੀ ਦੀ ਸੋਚ ਤੁਹਾਨੂੰ ਖਤਮ ਕਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਤੁਹਾਡਾ ਦਰਬਾਰ ਸਾਹਿਬ ਢਾਉਂਦੀ ਆ। ਦਿੱਲੀ ਦੀ ਸੋਚ ਤੁਹਾਡੇ ਗਲਾਂ 'ਚ ਟਾਇਰ ਪਾਉਂਦੀ ਆ। ਦਿੱਲੀ ਦੀ ਸੋਚ ਗੁਰੂ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ ਸ਼ਹਿਆਂ ਦਿੰਦੀ ਆ। ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦੀ ਆ। ਦਿੱਲੀ ਦੀ ਸੋਚ ਪੰਥ ਨੂੰ ਵੀ ਮਾਰਨਾ ਚਾਹੁੰਦੀ ਆ। ਪਰ ਦਿੱਲੀਏ ਯਾਦ ਰੱਖੀਂ, ਤੇਰੇ ਤੋਂ ਨਾ ਅੱਜ ਘਬਰਾਏ ਆ, ਨਾ ਕੱਲ੍ਹ ਘਬਰਾਏ ਆ। ਅੱਜ ਆਪਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਸੰਗਤ ਰੂਪ ਦੇ ਵਿੱਚ ਇਕੱਠੇ ਹੋਏ ਆ। ਇਸ ਜਗ੍ਹਾ ਤੇ 40 ਮੁਕਤਿਆਂ ਨੇ ਆਪਣਾ ਬਦਾਵਾ ਗੁਰੂ ਸਾਹਿਬ ਤੋਂ ਪੜਵਾ ਕੇ ਇਤਿਹਾਸ ਦੇ ਵਿੱਚ ਇੱਕ ਨਵਾਂ ਮੀਲ ਪੱਥਰ ਰੱਖਿਆ। ਉਸ ਜਗ੍ਹਾ ਤੇ ਪੰਥ ਬਚਾਓ, ਪੰਜਾਬ ਬਚਾਓ ਪੰਥਕ ਇਕੱਠ ਦੇ ਵਿੱਚ ਇਕੱਠੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਰਦਾਰ ਤਰਸੇਮ ਸਿੰਘ ਜੀ, ਜੋ ਪਿਤਾ ਨੇ ਭਾਈ ਅੰਮ੍ਰਿਤਪਾਲ ਸਿੰਘ, ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਪੰਥ ਕੌਮ ਨੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਉਹਨਾਂ ਨੂੰ, ਤੇ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਸਿੱਖ ਕੌਮ ਨੇ ਫਰੀਦਕੋਟ ਤੋਂ ਜਿਤਾ ਕੇ ਭੇਜਿਆ, ਜਿਨ੍ਹਾਂ ਦੇ ਪਿਤਾ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਹੈ, ਉਸ ਇਕੱਠ ਦੇ ਵਿੱਚ ਇਕੱਠੇ ਹੋਏ ਪ੍ਰੈਸ ਵਾਲੇ ਵੀਰੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸਾਰੇ ਇਕੱਠੇ ਹੋਏ ਆ, ਇੱਕ ਦੋ ਸੋਚਾਂ ਦੀ ਲੜਾਈ ਆ। ਇੱਕ ਸੋਚ ਦਿੱਲੀ ਦੀ ਆ। ਦਿੱਲੀ ਦੀ ਸੋਚ ਤੁਹਾਨੂੰ ਖਤਮ ਕਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਤੁਹਾਡਾ ਦਰਬਾਰ ਸਾਹਿਬ ਢਾਉਂਦੀ ਆ। ਦਿੱਲੀ ਦੀ ਸੋਚ ਤੁਹਾਡੇ ਗਲਾਂ 'ਚ ਟਾਇਰ ਪਾਉਂਦੀ ਆ। ਦਿੱਲੀ ਦੀ ਸੋਚ ਗੁਰੂ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ ਸ਼ਹਿਆਂ ਦਿੰਦੀ ਆ। ਦਿੱਲੀ ਦੀ ਸੋਚ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦੀ ਆ। ਦਿੱਲੀ ਦੀ ਸੋਚ ਸਾਡੇ 700 ਕਿਸਾਨਾਂ ਦੀਆਂ ਜਾਨਾਂ ਲੈ ਲੈਂਦੀ ਆ। ਦਿੱਲੀ ਦੀ ਸੋਚ ਸਾਡੇ ਅਣਖੀ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਜ਼ੁਲਮ ਕਰਕੇ ਚੈਨਲ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਨੇਪਾਲ ਦਾ ਬਾਰਡਰ ਖੋਲ੍ਹ ਦਿੰਦੀ ਆ, ਬੰਗਲਾਦੇਸ਼ ਦਾ ਬਾਰਡਰ ਖੋਲ੍ਹ ਦਿੰਦੀ ਆ। ਦਿੱਲੀ ਦੀ ਸੋਚ ਵਾਹਗੇ ਦਾ ਬਾਰਡਰ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਸੈਣੀ ਵਾਲੇ ਦਾ, ਸੁਲੇਮਾਨਕੀ ਬਾਰਡਰ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਕਿਸਾਨਾਂ ਨੂੰ ਬਾਰਡਰਾਂ ਤੇ ਰੱਖ ਦਿੰਦੀ ਆ। ਦਿੱਲੀ ਦੀ ਸੋਚ ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਬੰਦੀ ਸਿੰਘਾਂ ਨੂੰ ਉਹ ਬੰਦੀ ਬਣਾ ਕੇ ਰੱਖਣਾ ਚਾਹੁੰਦੀ ਆ। ਦਿੱਲੀ ਦੀ ਸੋਚ ਭਾਈ ਜਿੰਦਾ ਤੇ ਭਾਈ ਸੁੱਖਾ ਨੂੰ ਫਾਂਸੀਆਂ ਤੇ ਲਟਕਾ ਦਿੰਦੀ ਆ। ਦਿੱਲੀ ਦੀ ਸੋਚ ਪੰਥ ਨੂੰ ਵੀ ਮਾਰਨਾ ਚਾਹੁੰਦੀ ਆ, ਜੋ ਮਾਰ ਨਹੀਂ ਸਕੇ। ਦਿੱਲੀ ਦੀ ਸੋਚ ਪੰਥ ਤੇ ਪੰਜਾਬ ਨੂੰ ਮਾਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਪਾਣੀ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਪੰਜਾਬੀ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਪੜ੍ਹਾਈ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਸਾਡੇ ਪਹਿਰਾਵੇ ਨੂੰ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਸਾਡੇ ਪੁੱਤਾਂ ਨੂੰ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਐਨਐਸਏ ਲਾ ਕੇ ਸਾਡੇ ਤੇ ਜ਼ੁਲਮ ਕਰਨਾ ਚਾਹੁੰਦੀ ਆ। ਪਰ ਦਿੱਲੀਏ ਯਾਦ ਰੱਖੀਂ, ਤੇਰੇ ਤੋਂ ਨਾ ਅੱਜ ਘਬਰਾਏ ਆ, ਨਾ ਕੱਲ੍ਹ ਘਬਰਾਏ ਆ। ਦਿੱਲੀ ਦੀ ਸੋਚ, ਬਹਿਰੂਪੀਆਂ ਤੋਂ ਬਚੋ ਬਈ। ਪੰਥ ਕੁਛ ਕਹਿੰਦੇ ਹੋਰ ਐ, ਕਰਦੇ ਕੁਛ ਹੋਰ ਐ। ਰਾਤ ਨੂੰ ਕਿਤੇ ਐ, ਦਿਨੇ ਕਿਤੇ ਐ। ਪਾਰਲੀਮੈਂਟ 'ਚ ਕੁਝ ਕਹਿੰਦੇ ਆ, ਰੋਡ ਤੇ ਕੁਝ ਕੁਝ ਕਹਿੰਦੇ ਆ। ਤੇ ਫੇਰ ਤੁਸੀਂ ਸੋਚੋ ਬਈ ਆ ਜਿਹੜਾ ਦਰਬਾਰ ਸਾਹਿਬ ਕਿਹਨੇ ਢਾਇਆ?
ਕਿਹਨੇ ਢਾਇਆ ਬਈ? ਗਲਾਂ 'ਚ ਟਾਇਰ ਕਿਹਨੇ ਪਾਏ ਆ? ਆਹ ਜਿਹੜੇ ਸਾਰੇ ਸਿੰਘ ਆ, ਸ਼ਹੀਦ ਕਿਹਨੇ ਕੀਤੇ ਆ? ਇਹ ਭਾਈ ਹੋਰ ਕਿਸੇ ਨੇ ਨਹੀਂ ਕੀਤੇ। ਯੂਏਪੀਏ ਕਿਹਨੇ ਲਾਇਆ ਬਈ, ਦੱਸੋ? ਯੂਏਪੀਏ ਵੇਖੋ, ਇੱਕ ਤਾਂ ਕਹਿੰਦੇ ਇੰਡੀਅਨ ਸਟੇਟ ਤੋਂ ਬਚ ਕੇ ਰਹਿਣਾ, ਭਗਵੰਤ ਮਾਨ ਦੀ ਸਰਕਾਰ ਨੇ ਲਾਤਾ ਯੂਏਪੀਏ। ਇਹ ਬਈ ਯੂਏਪੀਏ, ਇੱਕ ਤਾਂ ਕਹਿੰਦੇ ਪੁਲਿਸ ਬੜੀ ਮਾੜੀ ਆ, ਕਹਿਣੇ ਆ, ਤੇ ਯੂਏਪੀਏ ਲਵਾਇਆ ਕਿਹਨੇ ਆ? ਦੱਸੋ ਤਾਂ ਸਹੀ। ਤੇ ਫੇਰ ਭਾਈ ਵਕੀਲ ਕਿਹਨੇ ਦਿੱਤਾ ਬਈ? ਦੱਸੋ ਕਿਹਨੇ ਦਿੱਤਾ? ਵਕੀਲ ਕਿਹਨੇ ਦਿੱਤਾ? ਫੇਰ ਭਾਈ ਪਰਖੋ, ਵਕੀਲ ਦੇਣ ਵਾਲਿਆਂ ਤੋਂ ਵੀ ਪਰਖੋ, ਯੂਏਪੀਏ ਲਵਾਉਣ ਵਾਲਿਆਂ ਤੋਂ ਵੀ ਪਰਖੋ। ਇਹ ਪਰਖਣ ਦੀ ਗੱਲ ਹੈ। ਫੇਰ ਮੈਂ ਤੁਹਾਨੂੰ ਕਹਿਣਾ, ਇਸ ਸਟੇਜ ਤੇ ਨਵੀਂ ਪਾਰਟੀ ਦਾ ਐਲਾਨ ਹੋਣਾ। ਮੈਨੂੰ ਕਹਿੰਦੇ ਏਕਤਾ ਚਾਹੀਦੀ ਆ। ਮੈਂ ਕਿਹਾ ਏਕਤਾ ਕਿਹੜਾ ਜਥੇਬੰਦੀ ਆ ਬਈ? ਏਕਤਾ ਜੇ ਕਰਨੀ ਆ, ਜੇ ਪੰਥ ਦਾ ਭਲਾ ਚਾਹੁੰਦੇ ਹੋ, ਜਦੋਂ ਪੰਥ ਨੇ ਏਕਤਾ ਖਡੂਰ ਸਾਹਿਬ ਤੇ ਜਦੋਂ ਚੋਣ ਲੜੀ ਐ, ਪਹਿਲਾਂ ਤਾਂ ਕਹਿੰਦੇ ਅੰਮ੍ਰਿਤਪਾਲ ਸਿੰਘ ਲੜ ਹੀ ਨਹੀਂ ਸਕਦਾ, ਫੇਰ ਕਹਿੰਦੇ ਜੀ ਕਾਗਜ਼ ਰੱਦ ਹੋ ਜਾਣਗੇ, ਫੇਰ ਕਹਿੰਦੇ ਜੀ ਜਿੱਤ ਨਹੀਂ ਸਕਦਾ, ਫੇਰ ਕਹਿੰਦੇ ਸਹੁੰ ਨਹੀਂ ਚੱਕ ਸਕਦਾ, ਹੁਣ ਕਹਿੰਦੇ ਆ ਨਹੀਂ ਸਕਦਾ। ਉਹ ਭਾਈ ਜਿੱਤ ਵੀ ਗਿਆ ਤੇ ਬਾਹਰ ਵੀ ਆਊਗਾ, ਉਹ ਬਾਹਰ ਵੀ ਆਊਗਾ, ਉਹਨੂੰ ਰੋਕ ਹੀ ਨਹੀਂ ਸਕਦਾ। ਤੇ ਫੇਰ ਭਾਈ ਜੇ ਉਹ ਬਾਹਰ ਵੀ ਆਊਗਾ, ਆ ਕੇ ਫੇਰ ਉਹਨੇ ਕੋਈ ਆਲੂ ਮਟਰ ਦੀ ਤਾਂ ਗੱਲ ਕਰਨੀ ਨਹੀਂ, ਉਹਨੇ ਕੌਮ ਦੀ ਗੱਲ ਕਰਨੀ ਹੈ, ਉਹਨੇ ਪੰਜਾਬ ਦੀ ਗੱਲ ਕਰਨੀ ਹੈ, ਉਹਨੇ ਗੁਲਾਮੀ ਦੀ ਗੱਲ ਕਰਨੀ ਹੈ, ਉਹਨੇ ਮੀਰੀ ਪੀਰੀ ਦੀ ਗੱਲ ਕਰਨੀ ਹੈ। ਅੱਜ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇਹ ਜਿਹੜਾ ਇਕੱਠ ਹੋ ਰਿਹਾ, ਇਸ ਕਾਨਫਰੰਸ ਤੇ ਪੰਥ ਦੀ ਅੱਜ ਗੱਲ ਹੋਣੀ ਹੈ, ਕੌਮ ਦੀ ਗੱਲ ਹੋਣੀ ਹੈ, ਵਪਾਰੀ ਦੀ ਗੱਲ ਹੋਣੀ ਹੈ, ਇੱਥੇ ਪਾਣੀਆਂ ਦੀ ਗੱਲ ਹੋਣੀ ਹੈ, ਇੱਥੇ ਪਹਿਰਾਵੇ ਦੀ ਗੱਲ ਹੋਣੀ ਹੈ, ਇੱਥੇ ਗੁਲਾਮੀ ਗਲੋਂ ਲਾਹੁਣ ਦੀ ਗੱਲ ਹੋਣੀ ਹੈ, ਇੱਥੇ ਯੋਧਿਆਂ ਦੀ ਗੱਲ ਹੋਣੀ ਹੈ, ਇੱਥੇ ਬਾਰਡਰ ਖੋਲ੍ਹਣ ਦੀ ਗੱਲ ਹੋਣੀ ਹੈ, ਪੰਜਾਬ ਨੂੰ ਬਚਾਉਣ ਦੀ ਗੱਲ ਹੋਣੀ ਹੈ। ਆਓ ਇਕੱਠੇ ਹੋਈਏ। ਗੱਲਾਂ ਤਾਂ ਬੜੀਆਂ ਵੱਡੀਆਂ। ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਇਕੱਠੇ ਹੋ ਜਾਓ, ਇਕੱਠੇ ਹੋ ਕੇ ਏਕਤਾ ਤਾਂ ਕਰਤੀ। ਇੱਕ ਪੱਤਰਕਾਰ ਮੈਨੂੰ ਜੱਸ ਗਰੇਵਾਲ ਕਹਿੰਦਾ ਕਿ ਜਸਕਰਨ ਸਿੰਘ ਜੀ, ਇੱਥੇ ਰੰਗ ਕੀ ਆਉਣਗੇ? ਮੈਂ ਕਿਹਾ ਭਾਈ ਸਾਹਿਬ, ਰੰਗ ਤਾਂ ਗੁਰੂ ਗ੍ਰੰਥ ਸਾਹਿਬ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਨੂੰ ਰੰਗ ਤਾਂ ਉਹਨਾਂ ਨੇ ਮਹਾਰਾਜ ਨੇ ਲਿਆਏ ਆ। ਅੱਜ ਤਾਂ ਭਾਈ ਇਸ ਇਕੱਠ ਦੇ ਵਿੱਚ ਜਿਹੜਾ ਰੰਗ ਕੌਮ ਨੇ ਦੋ ਯੋਧਿਆਂ 'ਚ ਭਰਿਆ। ਅੱਜ ਉਸ ਰੰਗ ਨੇ ਨਾ ਖੁਸ਼ਬੂ ਦੇਣੀ ਹੈ। ਅੱਜ ਰੰਗ ਪਾਰਟੀ ਬਣਾ ਕੇ ਖੁਸ਼ਬੂ ਦੇ ਰਿਹਾ ਹੈ। ਇਹ ਖੁਸ਼ਬੂ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਊਗੀ। ਇਹ ਖੁਸ਼ਬੂ ਪੰਜਾਬ ਦੇ ਹਰ ਇੱਕ ਵਰਗ ਨੂੰ ਦਿੱਤੀ ਜਾਊਗੀ। ਸੋ ਘਬਰਾਓ ਨਾ, 2.5 ਸਾਲ ਰਹਿ ਗਏ ਨੇ, ਅੰਮ੍ਰਿਤਪਾਲ ਵੀ ਆਊਗਾ। ਤੇ ਮੈਂ ਇੰਡੀਆ ਸਟੇਟ ਨੂੰ ਕਹਿਣਾ ਕਿ ਭਾਈ ਆਪਾਂ ਲੇਲੜੀਆਂ ਕੱਢੀ ਜਾਂਦੇ ਆ, ਭਾਈ ਸਾਡੇ ਕਿਸਾਨ ਛੱਡ ਦੇ, ਮੈਨੂੰ ਸਵਾਮੀਨਾਥਨ ਦੇ ਦੇ, ਗੁਰੂ ਦੀ ਬੇਅਦਬੀ ਕਰਨ ਵਾਲੇ ਤੇ ਕਰਾਉਣ ਵਾਲੇ ਉਹ ਫੜ ਲਓ, ਕਿਸਾਨਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਤੇ ਕਬਰ ਦੋ, ਬੰਦੀ ਸਿੰਘ ਛਡਾ ਲਈਏ, ਪਾਣੀ ਬਚਾ ਲਈਏ। ਇੰਡੀਅਨ ਸਟੇਟ ਤੇ ਭਗਵੰਤ ਮਾਨ ਸਰਕਾਰ, ਤੂੰ ਬੰਦੀ ਸਿੰਘ ਰੱਖ, ਤੂੰ ਅੰਮ੍ਰਿਤਪਾਲ ਨੂੰ ਰੱਖ ਅੰਦਰ। ਅਸੀਂ ਭਾਈ 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਦੇ ਸਾਈਨ ਕਰਕੇ ਸਾਰਿਆਂ ਨੂੰ ਵੱਢਾਂਗੇ ਤੇ ਪੰਜਾਬ ਤੇ ਪੰਥ ਨੂੰ ਬਚਾ ਕੇ ਆਪਾਂ ਨਵਾਂ ਇਤਿਹਾਸ ਸਿਰਜਾਂਗੇ। ਆਓ ਆਪਾਂ ਨਾਅਰੇ ਲਾਈਏ, 2027 ਸਰਕਾਰਾ ਖਾਲਸਾ, ਸਰਕਾਰਾ ਖਾਲਸਾ, ਸਰਕਾਰਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।